ਅੱਜ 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 ਰਾਤ ਨੂੰ ਦੇਖੋ ਕੀ ਹੁੰਦਾ। ਵੈਸੇ ਮੈਨੂੰ ਦੱਸਣਾ ਨਹੀਂ ਚਾਹੀਦਾ, ਪਰ ਪਹਿਲੀ ਨਾ ਭੱਜ ਜਾਣ ਉਹ। ਚਲੋ ਭੱਜ ਹੀ ਜਾਣ ਯਾਰ, ਭੱਜ ਜਾਣ ਯਾਰ, ਸਾਡਾ ਖਹਿੜਾ ਛੱਡੋ ਯਾਰ। ਪਤਾ ਨਹੀਂ ਕਿਹੜਾ ਦਿਨ ਸੀ ਉਦੋਂ, ਪਤਾ ਨਹੀਂ ਕੀ ਇਹਨਾਂ ਦੇ ਸਰਸਵਤੀ ਜ਼ੁਬਾਨ ਤੇ ਬੈਠੀ ਸੀ ਜਿੱਦੇ ਇਹਨਾਂ ਨੇ ਝਾੜੂ ਰਜਿਸਟਰ ਕਰਾਇਆ ਸੀ। ਚੋਣ ਨਿਸ਼ਾਨ ਹੀ ਇਹੋ ਜਿਹਾ ਜਿਹੜਾ ਸਫਾਈ ਕਰਦਾ ਜੀ। ਬੋਲੇ ਸੋ ਨਿਹਾਲ। ਅੱਜ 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 ਰਾਤ ਨੂੰ ਦੇਖੋ ਕੀ ਹੁੰਦਾ। ਵੈਸੇ ਮੈਨੂੰ ਦੱਸਣਾ ਨਹੀਂ ਚਾਹੀਦਾ, ਪਰ ਪਹਿਲੀ ਨਾ ਭੱਜ ਜਾਣ ਉਹ। ਚਲੋ ਭੱਜ ਹੀ ਜਾਣ ਯਾਰ, ਭੱਜ ਜਾਣ ਯਾਰ, ਸਾਡਾ ਖਹਿੜਾ ਛੱਡੋ ਯਾਰ, ਭੱਜੋ ਯਾਰ, ਖਹਿੜਾ ਛੱਡੋ ਸਾਡਾ ਯਾਰ, ਠੀਕ ਹੈ। ਸੋ ਸਾਨੂੰ ਸਾਰੇ ਅਸੀਂ ਸਪੋਰਟਡ, ਸਾਰਾ ਵੈਲ ਪਲੈਨਡ, ਤੇ ਅਸੀਂ ਤੁਹਾਡੇ ਹੱਕ 'ਚ ਹਾਂ। ਅਰਵਿੰਦ ਕੇਜਰੀਵਾਲ ਸਾਹਿਬ ਆਏ ਨੇ, ਆਪ ਮੈਂ ਤਾਂ ਰੋਜ਼ ਹੀ ਰਹਿਣਾ ਤੁਹਾਡੇ ਕੋਲੇ, ਇਹਨਾਂ ਨੂੰ ਸੁਣਨਾ, ਔਰ ਦੇਸ਼ ਦੀ ਰਾਜਨੀਤੀ ਨੂੰ ਦਸ਼ਾ ਤੇ ਦਿਸ਼ਾ ਦੇਣ ਵਾਲੇ ਬੰਦੇ ਆ। ਤੇ ਬਸ ਇਹੀ ਕਹੂੰਗਾ ਤੁਹਾਨੂੰ ਕਿ ਸਾਥ ਦੇ ਦਿਓ, ਪਹਿਲਾਂ ਹੀ ਸਾਥ ਹੋ ਤੁਸੀਂ ਤਾਂ, ਪਰ ਐਤਕੀ ਝਾੜੂ ਥੋੜਾ ਜਿਹਾ ਹੋਰ ਜ਼ੋਰ ਦੀ ਫੇਰ ਦਿਓ ਤਾਂ ਕਿ ਮਤਲਬ ਗੰਦਗੀ ਨਾ ਰਹੇ, ਸਾਰੀ ਗੰਦਗੀ ਝਾੜੂ ਹੀ ਸਾਫ਼ ਕਰੂਗਾ। ਪਤਾ ਨਹੀਂ ਕਿਹੜਾ ਦਿਨ ਸੀ ਉਦੋਂ, ਪਤਾ ਨਹੀਂ ਕੀ ਇਹਨਾਂ ਦੇ ਸਰਸਵਤੀ ਜ਼ੁਬਾਨ ਤੇ ਬੈਠੀ ਸੀ ਜਿੱਦੇ ਇਹਨਾਂ ਨੇ ਝਾੜੂ ਰਜਿਸਟਰ ਕਰਾਇਆ ਸੀ। ਚੋਣ ਨਿਸ਼ਾਨ ਹੀ ਇਹੋ ਜਿਹਾ ਜਿਹੜਾ ਸਫਾਈ ਕਰਦਾ ਜੀ। ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ, ਹੁਣ ਇਸ ਝਾੜੂ ਨਾਲ ਅਰਵਿੰਦ ਕੇਜਰੀਵਾਲ ਦੀ ਅਗਵਾਈ 'ਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ ਜੀ। ਬੋਲੇ ਸੋ ਨਿਹਾਲ। ਮੈਂ ਮੈਂ ਬੇਨਤੀ ਕਰੂੰਗਾ ਸਾਡੇ ਪਾਰਟੀ ਦੇ ਸੁਪਰੀਮੋ ਔਰ ਭਾਰਤ ਦੀ ਰਾਜਨੀਤੀ ਨੂੰ ਨਵੀਂ ਦਿਸ਼ਾ, ਨਵੀਂ ਦਸ਼ਾ ਦੇਣ ਵਾਲੇ, ਔਰ ਜਿਨ੍ਹਾਂ ਨੇ ਮੈਨੀਫੈਸਟੋ ਚੇਂਜ ਕਰਵਾਤੇ ਵੱਡੇ ਵੱਡੀਆਂ ਪਾਰਟੀਆਂ ਦੇ, ਤੇ ਪੰਜਾਬ ਦੇ ਵਿੱਚ ਸਰਕਾਰ ਇੰਪੋਸੀਬਲ ਹੀ ਸੀ ਕਿ ਤੀਜੀ ਧਿਰ ਆ ਜੇ ਕਦੇ, ਪਰ ਪਤਾ ਹੀ ਨਹੀਂ ਕਿੱਥੋਂ ਤੀਜੀ ਧਿਰ ਇਹਨਾਂ ਨੇ ਕੱਢੀ ਰਾਮਲੀਲਾ ਗਰਾਊਂਡ ਚੋਂ। ਤੇ ਇਨਕਲਾਬ ਨਾਂ ਦਾ ਨਾਰਾ ਲਾਉਂਦੇ ਆ ਔਰ ਸ਼ਹੀਦਾਂ ਦਾ ਨਾਰਾ, ਔਰ ਸਹੁੰ ਵੀ ਖਟਕੜ ਕਲਾਂ ਜਾ ਕੇ ਚੱਕੀ ਸੀ, ਕਿਸੇ ਸਟੇਡੀਅਮ ਜਾਂ ਰਾਜ ਭਵਨ 'ਚ ਨਹੀਂ ਚੱਕੀ ਸੀ। ਸੋ ਇੱਕ ਸ਼ਹੀਦਾਂ ਦੇ ਨਾਂ ਦਾ ਵੀ ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ, ਇਨਕਲਾਬ, ਅਰਵਿੰਦ ਕੇਜਰੀਵਾਲ ਸਾਹਿਬ।
ਤੁਸੀਂ ਦੇਖ ਰਹੇ ਹੋ Live Punjabi TV.